ਕੋਈ ਪੀਰ ਆਪਣੇ ਆਪ ਨੂੰ ਕਹਿੰਦਾ ਮੈਂ ਲਾਲਾਂ ਆਲਾ, ਕੋਈ ਆਪਣੇ ਆਪ ਨੂੰ ਕਹਿੰਦਾ ਮੈਂ ਲਾਡੀ ਸ਼ਾਹ ਵਾਂ, ਕੋਈ ਉਹਦੇ ਤੋਂ ਗਾਂਹ ਦੀ ਕੋਈ ਸ਼ਾਹ ਆ ਗਿਆ, ਕੋਈ ਸਾਈਂ ਆ ਗਿਆ, ਆਪਣੇ ਆਪ ਦੇ ਵਿੱਚ ਬਣੇ ਬਹੁਤ ਪੀਰ, ਕਿਉਂਕਿ ਮਾਰਕੀਟ ਦੇ ਵਿੱਚ ਵੀਜ਼ੇ ਲਗਾਉਣ ਵਾਲੇ ਪੀਰ ਵੀ ਆ ਗਏ ਜੀ, ਵੀਜ਼ੇ ਲਗਾਉਣ ਵਾਲੇ ਵੀ ਜਿਹੜੇ ਉਂਗਲ ਦੇ ਨਾਲ ਉੱਤੇ ਘੁੱਗੀ ਜੀ ਮਾਰਦੇ ਆ ਤੇ ਕਹਿੰਦੇ ਜਾ ਕੈਨੇਡਾ, ਜਾ ਅਮਰੀਕਾ, ਜਾ ਨਿਊਜ਼ੀਲੈਂਡ, ਇਦਾਂ ਦੇ ਵੀ ਮਾਰਕੀਟ ਦੇ ਵਿੱਚ ਜਿਹੜੇ ਆ ਉਹ ਪੀਰ ਆਏ ਹੋਏ ਨੇ। ਤੇ ਮੈਂ ਕਹਿੰਦਾ ਇਹਨਾਂ ਤੋਂ ਬਚੋ, ਇਹਨਾਂ ਪਖੰਡੀਆਂ ਤੋਂ, ਇਹਨਾਂ ਠੱਗਾਂ ਤੋਂ ਬਚੋ। ਜੇਕਰ ਪੀਰ ਮੰਨਣਾ ਨਾ ਕਿਸੇ ਨੂੰ, ਤੁਸੀਂ ਸੱਚਮੁੱਚ ਹੀ ਕਹਿੰਦੇ ਪੀਰ ਕਿਸੇ ਨਾ ਕਿਸੇ ਨੂੰ ਮੰਨਣਾ ਤੇ ਮੰਨੋ ਫਿਰ ਪੀਰ ਬੁੱਧੂ ਸ਼ਾਹ ਦਾ। ਪੀਰ ਬੁੱਧੂ ਸ਼ਾਹ ਦਾ ਪੂਰੇ ਪੰਜਾਬ ਭਰ ਦੇ ਵਿੱਚ ਕਿਸੇ ਇੱਕ ਬੰਦੇ ਨੇ ਵੀ ਉਹਦੇ ਨਾਂ ਦੇ ਉੱਪਰ ਇੱਕ ਅਖੰਡ ਪਾਠ ਸਾਹਿਬ ਜਾਂ ਮੇਲਾ ਮਨਾਇਆ ਹੋਵੇ ਤੇ ਤੁਸੀਂ ਮੈਨੂੰ ਦੱਸ ਦਿਓ। ਨਬੀ ਖਾਂ ਤੇ ਗਨੀ ਖਾਂ ਜਿਨ੍ਹਾਂ ਨੇ ਉੱਚ ਦਾ ਪੀਰ ਬਣਾ ਕੇ ਗੁਰੂ ਪਾਤਸ਼ਾਹ ਜੀ ਨੂੰ ਉੱਥੋਂ ਲੈ ਕੇ ਗਏ, ਉਹਨਾਂ ਦੇ ਨਾਂ ਤੇ ਤੁਸੀਂ ਦਿਨ ਮਨਾਇਆ ਤੇ ਤਾਂ ਮੈਨੂੰ ਦੱਸੋ। ਸਾਈਂ ਮੀਆਂ ਮੀਰ ਜੀ ਜਿਹਦਾ ਜਿਨ੍ਹਾਂ ਦਾ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਅਥਾਹ ਪਿਆਰ ਸੀ, ਅਥਾਹ ਪ੍ਰੇਮ ਸੀ, ਉਹਨਾਂ ਦੇ ਨਾਂ ਤੇ ਕਿਤੇ ਪੰਜਾਬ ਦੇ ਵਿੱਚ ਕਿਤੇ ਦਿਨ ਮਨਾਇਆ ਤੇ ਤੁਸੀਂ ਤਾਂ ਮੈਨੂੰ ਦੱਸੋ। ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ, ਜਿਹੜੇ ਪਖੰਡ ਫੈਲਾਉਂਦੇ ਨੇ, ਜਿਹੜੇ ਲੋਕਾਂ ਨੂੰ ਭਰਮ ਦੇ ਵਿੱਚ ਰੱਖਦੇ ਨੇ, ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ। ਇਹਨਾਂ ਨੇ ਸਾਨੂੰ ਦਿੱਤਾ ਕੀ ਹੈ ਪਖੰਡ ਤੋਂ ਇਲਾਵਾ?